ਜੇਕਰ ਤੁਸੀਂ ਵੀ ਮੂਵੀ ਦੇਖਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਤੁਹਾਨੂੰ ਦੱਸ ਦਈਏ ਕਿ ਮੂਵੀ ਫਿਲਮਾਂ ਦੇਖਣ ਵਾਲਿਆਂ ਦੇ ਸ਼ੌਕੀਨਾਂ ਦੇ ਲਈ ਇੱਕ ਖਾਸ ਖਬਰ ਹੈ। ਕੱਲ੍ਹ ਨੂੰ ਉਹਨਾਂ ਨੂੰ ਜ਼ਿਆਦਾ ਪੈਸੇ ਖਰਚ ਕੇ ਮੂਵੀ ਨਹੀਂ ਦੇਖਣੀ ਪਏਗੀ। ਸਿਰਫ ਉਹ ਨੜਿਨਵੇਂ ਰੁਪਏ ਦੇ ਵਿੱਚ ਕੱਲ੍ਹ ਨੂੰ ਤੁਸੀਂ ਫਿਲਮਾਂ ਦੀਆਂ ਟਿਕਟਾਂ ਖਰੀਦ ਕੇ ਫਿਲਮ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਵੀਹ ਸਤੰਬਰ ਨੂੰ ਇੰਟਰਨੈਸ਼ਨਲ Cinema day ਹੈ, ਜਿਸ ਦੇ ਕਾਰਨ ਸਾਰੇ ਸਿਨੇਮਾ ਘਰਾਂ ਦੇ ਵਿੱਚ ਸਿਰਫ ਨੜਿਨਵੇਂ ਰੁਪਏ ਦੀਆਂ ਟਿਕਟਾਂ ਦਿੱਤੀਆਂ ਜਾਣਗੀਆਂ। ਪੀਵੀਆਰ ਸਿਨੇਮਾ ਤੋਂ ਲੈ ਕੇ ਇਨੌਕਸ ਤੱਕ ਸਿਰਫ ਤੁਹਾਨੂੰ ਹੁਣ ਨੜਿਨਵੇਂ ਰੁਪਏ ਖਰਚਣੇ ਪੈਣਗੇ, ਤੁਹਾਨੂੰ ਜ਼ਿਆਦਾ ਪੈਸੇ ਨਹੀਂ ਖਰਚਣੇ ਪੈਣਗੇ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ ਫਿਲਮ ਦੇਖਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਵੀਹ ਸਤੰਬਰ ਯਾਨੀ ਕਿ ਕੱਲ੍ਹ ਨੂੰ ਇੰਟਰਨੈਸ਼ਨਲ Cinema day ਹੈ, ਜਿਸ ਦੇ ਚੱਲਦੇ ਸਾਰੇ ਸਿਨੇਮਾ ਘਰਾਂ ਦੇ ਵਿੱਚ ਮੂਵੀ ਦੀਆਂ ਟਿਕਟਾਂ ਦੇ ਰੇਟ ਘਟਾ ਕੇ ਨੜਿਨਵੇਂ ਰੁਪਏ ਕੀਤੇ ਗਏ ਨੇ ਤਾਂ ਕਿ ਹਰ ਕੋਈ ਆ ਕੇ ਮੂਵੀ ਦੇਖ ਕੇ ਇੰਜੋਏ ਕਰ ਸਕੇ। ਜੇਕਰ ਤੁਸੀਂ ਵੀ ਫਿਲਮਾਂ ਦੇਖਣ ਦਾ ਸ਼ੌਂਕ ਰੱਖਦੇ ਹੋ ਤਾਂ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਕੱਲ੍ਹ ਨੂੰ ਜ਼ਰੂਰ ਸਿਰਫ ਨੜਿਨਵੇਂ ਰੁਪਏ ਖਰਚ ਕੇ ਮੂਵੀ ਦੇਖ ਕੇ ਆਪਣਾ ਦਿਨ ਇੰਜੋਏ ਕਰੋਗੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ National Cinema day ਦੇ ਉੱਤੇ ਤੇ ਹਰ ਪੀਵੀਆਰ ਸਿਨੇਮਾ ਦੇ ਵੱਲੋਂ ਜਿਹੜੀ ਹੈ ਟਿਕਟ ਨੜਿਨਵੇਂ ਰੁਪਏ ਕੀਤੀ ਗਈ ਹੈ। ਨੜਿਨਵੇਂ ਰੁਪਏ ਖਰਚ ਕੇ ਤੁਸੀਂ ਮੂਵੀ ਦੇਖ ਸਕਦੇ ਹੋ। ਜੇਕਰ ਤੁਸੀਂ ਵੀ ਮੂਵੀ ਦੇਖਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਤੁਹਾਨੂੰ ਦੱਸ ਦਈਏ ਕਿ ਮੂਵੀ ਫਿਲਮਾਂ ਦੇਖਣ ਵਾਲਿਆਂ ਦੇ ਸ਼ੌਕੀਨਾਂ ਦੇ ਲਈ ਇੱਕ ਖਾਸ ਖਬਰ ਹੈ। ਕੱਲ੍ਹ ਨੂੰ ਉਹਨਾਂ ਨੂੰ ਜ਼ਿਆਦਾ ਪੈਸੇ ਖਰਚ ਕੇ ਮੂਵੀ ਨਹੀਂ ਦੇਖਣੀ ਪਏਗੀ। ਸਿਰਫ ਉਹ ਨੜਿਨਵੇਂ ਰੁਪਏ ਦੇ ਵਿੱਚ ਕੱਲ੍ਹ ਨੂੰ ਤੁਸੀਂ ਫਿਲਮਾਂ ਦੀਆਂ ਟਿਕਟਾਂ ਖਰੀਦ ਕੇ ਫਿਲਮ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਵੀਹ ਸਤੰਬਰ ਨੂੰ ਇੰਟਰਨੈਸ਼ਨਲ Cinema day ਹੈ, ਜਿਸ ਦੇ ਕਾਰਨ ਸਾਰੇ ਸਿਨੇਮਾ ਘਰਾਂ ਦੇ ਵਿੱਚ ਸਿਰਫ ਨੜਿਨਵੇਂ ਰੁਪਏ ਦੀਆਂ ਟਿਕਟਾਂ ਦਿੱਤੀਆਂ ਜਾਣਗੀਆਂ। ਪੀਵੀਆਰ ਸਿਨੇਮਾ ਤੋਂ ਲੈ ਕੇ ਇਨੌਕਸ ਤੱਕ ਸਿਰਫ ਤੁਹਾਨੂੰ ਹੁਣ ਨੜਿਨਵੇਂ ਰੁਪਏ ਖਰਚਣੇ ਪੈਣਗੇ, ਤੁਹਾਨੂੰ ਜ਼ਿਆਦਾ ਪੈਸੇ ਨਹੀਂ ਖਰਚਣੇ ਪੈਣਗੇ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ ਫਿਲਮ ਦੇਖਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਵੀਹ ਸਤੰਬਰ ਯਾਨੀ ਕਿ ਕੱਲ੍ਹ ਨੂੰ ਇੰਟਰਨੈਸ਼ਨਲ Cinema day ਹੈ, ਜਿਸ ਦੇ ਚੱਲਦੇ ਸਾਰੇ ਸਿਨੇਮਾ ਘਰਾਂ ਦੇ ਵਿੱਚ ਮੂਵੀ ਦੀਆਂ ਟਿਕਟਾਂ ਦੇ ਰੇਟ ਘਟਾ ਕੇ ਨੜਿਨਵੇਂ ਰੁਪਏ ਕੀਤੇ ਗਏ ਨੇ ਤਾਂ ਕਿ ਹਰ ਕੋਈ ਆ ਕੇ ਮੂਵੀ ਦੇਖ ਕੇ ਇੰਜੋਏ ਕਰ ਸਕੇ। ਜੇਕਰ ਤੁਸੀਂ ਵੀ ਫਿਲਮਾਂ ਦੇਖਣ ਦਾ ਸ਼ੌਂਕ ਰੱਖਦੇ ਹੋ ਤਾਂ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਕੱਲ੍ਹ ਨੂੰ ਜ਼ਰੂਰ ਸਿਰਫ ਨੜਿਨਵੇਂ ਰੁਪਏ ਖਰਚ ਕੇ ਮੂਵੀ ਦੇਖ ਕੇ ਆਪਣਾ ਦਿਨ ਇੰਜੋਏ ਕਰੋਗੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ National Cinema day ਦੇ ਉੱਤੇ ਤੇ ਹਰ ਪੀਵੀਆਰ ਸਿਨੇਮਾ ਦੇ ਵੱਲੋਂ ਜਿਹੜੀ ਹੈ ਟਿਕਟ ਨੜਿਨਵੇਂ ਰੁਪਏ ਕੀਤੀ ਗਈ ਹੈ। ਨੜਿਨਵੇਂ ਰੁਪਏ ਖਰਚ ਕੇ ਤੁਸੀਂ ਮੂਵੀ ਦੇਖ ਸਕਦੇ ਹੋ। ਜੇਕਰ ਤੁਸੀਂ ਵੀ ਮੂਵੀ ਦੇਖਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਤੁਹਾਨੂੰ ਦੱਸ ਦਈਏ ਕਿ ਮੂਵੀ ਫਿਲਮਾਂ ਦੇਖਣ ਵਾਲਿਆਂ ਦੇ ਸ਼ੌਕੀਨਾਂ ਦੇ ਲਈ ਇੱਕ ਖਾਸ ਖਬਰ ਹੈ। ਕੱਲ੍ਹ ਨੂੰ ਉਹਨਾਂ ਨੂੰ ਜ਼ਿਆਦਾ ਪੈਸੇ ਖਰਚ ਕੇ ਮੂਵੀ ਨਹੀਂ ਦੇਖਣੀ ਪਏਗੀ। ਸਿਰਫ ਉਹ ਨੜਿਨਵੇਂ ਰੁਪਏ ਦੇ ਵਿੱਚ ਕੱਲ੍ਹ ਨੂੰ ਤੁਸੀਂ ਫਿਲਮਾਂ ਦੀਆਂ ਟਿਕਟਾਂ ਖਰੀਦ ਕੇ ਫਿਲਮ ਦੇਖ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਵੀਹ ਸਤੰਬਰ ਨੂੰ ਇੰਟਰਨੈਸ਼ਨਲ Cinema day ਹੈ, ਜਿਸ ਦੇ ਕਾਰਨ ਸਾਰੇ ਸਿਨੇਮਾ ਘਰਾਂ ਦੇ ਵਿੱਚ ਸਿਰਫ ਨੜਿਨਵੇਂ ਰੁਪਏ ਦੀਆਂ ਟਿਕਟਾਂ ਦਿੱਤੀਆਂ ਜਾਣਗੀਆਂ। ਪੀਵੀਆਰ ਸਿਨੇਮਾ ਤੋਂ ਲੈ ਕੇ ਇਨੌਕਸ ਤੱਕ ਸਿਰਫ ਤੁਹਾਨੂੰ ਹੁਣ ਨੜਿਨਵੇਂ ਰੁਪਏ ਖਰਚਣੇ ਪੈਣਗੇ, ਤੁਹਾਨੂੰ ਜ਼ਿਆਦਾ ਪੈਸੇ ਨਹੀਂ ਖਰਚਣੇ ਪੈਣਗੇ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਵੀ ਫਿਲਮ ਦੇਖਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਵੀਹ ਸਤੰਬਰ ਯਾਨੀ ਕਿ ਕੱਲ੍ਹ ਨੂੰ ਇੰਟਰਨੈਸ਼ਨਲ Cinema day ਹੈ, ਜਿਸ ਦੇ ਚੱਲਦੇ ਸਾਰੇ ਸਿਨੇਮਾ ਘਰਾਂ ਦੇ ਵਿੱਚ ਮੂਵੀ ਦੀਆਂ ਟਿਕਟਾਂ ਦੇ ਰੇਟ ਘਟਾ ਕੇ ਨੜਿਨਵੇਂ ਰੁਪਏ ਕੀਤੇ ਗਏ ਨੇ, ਤਾਂ ਕਿ ਹਰ ਕੋਈ ਆ ਕੇ ਮੂਵੀ ਦੇਖ ਕੇ ਇੰਜੋਏ ਕਰ ਸਕੇ। ਜੇਕਰ ਤੁਸੀਂ ਵੀ ਫਿਲਮਾਂ ਦੇਖਣ ਦਾ ਸ਼ੌਂਕ ਰੱਖਦੇ ਹੋ ਤਾਂ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਕੱਲ੍ਹ ਨੂੰ ਜ਼ਰੂਰ ਸਿਰਫ ਨੜਿਨਵੇਂ ਰੁਪਏ ਖਰਚ ਕੇ ਮੂਵੀ ਦੇਖ ਕੇ ਆਪਣਾ ਦਿਨ ਇੰਜੋਏ ਕਰੋਗੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ National Cinema day ਦੇ ਉੱਤੇ ਤੇ ਹਰ ਪੀਵੀਆਰ ਸਿਨੇਮਾ ਦੇ ਵੱਲੋਂ ਜਿਹੜੀ ਹੈ ਟਿਕਟ ਨੜਿਨਵੇਂ ਰੁਪਏ ਕੀਤੀ ਗਈ ਹੈ। ਨੜਿਨਵੇਂ ਰੁਪਏ ਖਰਚ ਕੇ ਤੁਸੀਂ ਮੂਵੀ ਦੇਖ ਸਕਦੇ ਹੋ।